ਹਾਂਜੀ, ਸਤਿ ਸ਼੍ਰੀ ਅਕਾਲ ਜੀ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਕਬੱਡੀ ਅਪਡੇਟ 2K ਤੇ। ਅੱਜ ਗੱਲ ਕਰਦੇ ਹਾਂ ਜੋ ਭੂਰੀ ਛੰਨਾ ਵਾਲਾ, ਸ਼ੀਲੂ ਬਲਿਹਾਰਾ, ਜੈਰੋ ਚਵੇਜ, ਦੁੱਲਾ ਬੱਗੇ ਪਿੰਡ ਵਾਲਾ, ਜੋਧਾ ਸੁਰਖਪੁਰ ਵਾਲਾ ਹੋਏ ਲਾਈਵ। ਦੇਖੋ ਕੀ ਕਿਹਾ ਪਲੇਅਰਾਂ ਨੇ, ਕਿੱਥੇ ਪਹੁੰਚੋ, ਜਰੂਰ ਪਹੁੰਚੋ ਸਾਰੇ।
ਰਾਮ ਰਾਮ ਭਾਈ ਸਾਰੇ ਭਾਈਆਂ ਨੂੰ, ਮੈਂ ਥਾਰਾ ਭਾਈ ਸ਼ੀਲੂ ਬਲਿਹਾਰਾ। ਭਾਈ, 2 ਅਕਤੂਬਰ ਨੂੰ ਅਮ੍ਰਿਤ ਔਲਖ ਦੇ ਪਿੰਡ ਕਬੱਡੀ ਟੂਰਨਾਮੈਂਟ ਹੋਣੇ ਜਾ ਰਿਹਾ ਹੈ, ਜਿਹਨੂੰ ਬੈਸਟਾਂ ਨੂੰ ਫੋਰ ਟਰੈਕਟਰ ਦਿਏ ਜਾਣਗੇ। तो ਸਾਰੇ ਵੀਰ ਹੁੰਮ ਹੁਮਾ ਕੇ ਪਹੁੰਚੋ, ਟੂਰਨਾਮੈਂਟ ਦੀ ਰੌਣਕ ਵਧਾਓ।
Hey, what's up, guys? Lakhan Singh. I want to invite you October 2nd to the Aulakh Pind Kabaddi Tournament. Best raider, best stopper, Ford tractor. They're going to go home with a Ford tractor, so I want you guys to tune in. If you're there, show up. Let's show some support.
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਤੁਹਾਡਾ ਆਪਣਾ ਦੁੱਲਾ ਬੱਗਾ ਪਿੰਡ, ਮੇਰੇ ਨਾਲ ਯੋਧਾ ਸੁਰਖਪੁਰ। ਸਾਰੇ ਦਰਸ਼ਕਾਂ ਨੂੰ ਅਪੀਲ ਕਰਨੀ ਸੀ, 2 ਅਕਤੂਬਰ ਨੂੰ ਪਿੰਡ ਔਲਖਾਂ ਅੰਮ੍ਰਿਤ ਵੀਰ ਦੇ ਪਿੰਡ ਕਬੱਡੀ ਟੂਰਨਾਮੈਂਟ ਹੋਣ ਜਾ ਰਿਹਾ। ਬੈਸਟਾਂ ਨੂੰ ਫੋਰ ਟਰੈਕਟਰ ਦਿੱਤੇ ਜਾਣਗੇ, ਚਾਰ ਟੀਮਾਂ ਭਾਗ ਲੈ ਰਹੀਆਂ। ਜਿੰਨੇ ਵੀ ਕਬੱਡੀ ਨੂੰ ਪਿਆਰ ਕਰਦੇ, ਇਸ ਟੂਰਨਾਮੈਂਟ ਤੇ ਪਹੁੰਚੋ ਤੇ ਸਾਡੇ ਵੀਰ ਨੂੰ ਵਧਾਈਆਂ ਇਸ ਟੂਰਨਾਮੈਂਟ ਲਈ, ਅਮ੍ਰਿਤ ਔਲਖ ਨੂੰ।
ਮੇਲੇ ਦੀ ਰੌਣਕ ਨੂੰ ਵਧਾਓ ਤੇ ਮੇਰੇ ਵੀਰ ਸਾਰੇ ਬਹੁਤ ਵਧੀਆ ਕਬੱਡੀ ਕੱਪ ਕਰਾ ਰਹੇ, ਸਾਰੇ ਸਪੋਰਟ ਖਿਡਾਰੀ ਪਹੁੰਚ ਰਹੇ।
ਸਾਰੇ ਪਹੁੰਚੋ ਜੀ 2 ਅਕਤੂਬਰ। ਸਾਰੇ ਖਿਡਾਰੀ ਪਹੁੰਚ ਰਹੇ ਆ, ਟੌਪ ਕਲਾਸ।
ਹਾਂਜੀ, ਸਤਿ ਸ਼੍ਰੀ ਅਕਾਲ ਸਾਰੇ ਵੀਰਾਂ ਨੂੰ। ਇੱਕ ਬੇਨਤੀ ਸਾਂਝੀ ਕੀਤੀ ਜਾਂਦੀ ਹੈ, 2 ਅਕਤੂਬਰ ਪਿੰਡ ਔਲਖਾਂ ਵਿਖੇ ਆਪਣੇ ਭਰਾ ਅੰਮ੍ਰਿਤ ਔਲਖ ਦੇ ਪਿੰਡ ਬਹੁਤ ਵਧੀਆ ਟੂਰਨਾਮੈਂਟ ਹੋਣ ਜਾ ਰਿਹਾ, ਜਿੱਥੇ ਬੈਸਟਾਂ ਨੂੰ ਫੋਰ ਟਰੈਕਟਰ ਨੇ। ਸਾਰੇ ਪਲੇਅਰਾਂ ਤੇ ਦਰਸ਼ਕਾਂ ਨੂੰ ਬੇਨਤੀ ਆ, ਹੁੰਮ ਹੁਮਾ ਕੇ ਪੁੱਜੋ ਤੇ ਮੇਲੇ ਦੀ ਰੌਣਕ ਵਧਾਓ। ਸਤਿ ਸ਼੍ਰੀ ਅਕਾਲ।
ਹਾਂਜੀ, ਕਿੱਦਾਂ ਦੀ ਲੱਗੀ ਆਪਣੇ ਚੈਨਲ ਦੀ ਅਪਡੇਟ? ਸਾਰੇ ਵੀਰ ਆਪਣੇ ਚੈਨਲ ਕਬੱਡੀ ਅਪਡੇਟ 2K ਨੂੰ ਜਰੂਰ ਸਬਸਕ੍ਰਾਈਬ ਕਰ ਲਓ।